ਸਾਨੂੰ ਜੀ ਸਵੇਰੇ ਸਾਢੇ ਕੁ ਅੱਠ ਵਜੇ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਬਲਗਣਾ ਰੋਡ ਤੇ ਇੱਕ ਥਾਰ ਖੜੀ ਆ, ਜੋ ਕਿ ਇੱਕ ਰਜੀਵ ਭਲਵਾਨ ਹੈ, ਪਿੰਡ ਜਾਗਲੇ ਦਾ ਰਹਿਣੇ ਵਾਲਾ ਆ, ਇਹ ਉਹਦੀ ਹੈ। ਜਿਹੜਾ ਉਹਦੇ ਸੰਬੰਧ ਵਿੱਚ ਇੱਕ ਕੋਚ ਤੇ ਇੱਕ ਜਿਹੜਾ ਰਜੀਵ ਆ ਜਿਹਦੀ ਗੱਡੀ ਆ, ਉਹਦਾ ਭਰਾ ਸਵੇਰੇ ਥਾਣੇ ਆਏ ਆ। ਉਹਨਾਂ ਨੇ ਦੱਸਿਆ ਕਿ ਸਾਡਾ ਭਰਾ ਸਵੇਰੇ ਸਾਢੇ ਕੁ ਛੇ ਵਜੇ ਘਰੋਂ ਗਿਆ ਸੀ ਤੇ ਜਦੋਂ ਅਸੀਂ ਹੁਣ ਦੁੱਧ ਪਾਉਣ ਗਏ ਆ ਤਾਂ ਦੇਖਿਆ ਕਿ ਜਿਹੜੀ ਗੱਡੀ ਆ ਇਹ ਬਲਗਣਾ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਜਾਗਲੇ ਵੱਲੋਂ ਖੜੀ ਆ ਤੇ ਉਹਦੇ ਵਿੱਚ ਗੋਲੀਆਂ ਵੱਜੀਆਂ। ਜੋ ਤੁਰੰਤ ਐਕਸ਼ਨ ਲੈਂਦੇ ਆ, ਅਸੀਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਆ। ਜਿਹੜਾ ਆਪਣਾ ਗੱਡੀ ਆ ਉਹਨੂੰ ਕਬਜ਼ੇ ਕਬਜ਼ੇ ਵਿੱਚ ਲੈ ਲਿਆ। ਗੱਡੀ ਦੇ ਵਿੱਚ ਤੇ ਕੋਈ ਅ, ਪੰਜ ਫਾਇਰ ਹੋਏ ਨੇ ਤੇ ਜਿਹੜੇ ਆਪਣਾ ਬੰਦੇ ਦੇ ਸਾਨੂੰ ਉੱਥੇ ਸ਼ੂਜ਼ ਵੀ ਮਿਲੇ ਨੇ। ਇਸ ਸੰਬੰਧ ਵਿੱਚ ਅਸੀਂ ਵੱਖ-ਵੱਖ ਐਂਗਲਾਂ ਤੋਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਲਦੀ ਹੀ ਅਸੀਂ ਇਹਦੀ ਤਹਿ ਤੱਕ ਪਹੁੰਚ ਜਾਵਾਂਗੇ। ਇਹਦੇ ਸੰਬੰਧ ਵਿੱਚ ਅਸੀਂ ਪਿੰਡ ਜਾਗਲੇ ਵੀ ਗਏ ਹਾਂ, ਉੱਥੋਂ ਵੀ ਅਸੀਂ ਸਾਰੀ ਪੁੱਛਗਿੱਛ ਕਰ ਰਹੇ ਹਾਂ ਅਤੇ ਹੋਰ ਵੀ ਹਰ ਇੱਕ ਐਂਗਲ ਤੋਂ ਪੁੱਛਗਿੱਛ ਕਰ ਰਹੇ ਹਾਂ ਅਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ। ਅਸੀਂ ਇਸ ਨੂੰ ਜਲਦੀ ਹੀ ਟਰੇਸ ਕਰ ਲਵਾਂਗੇ। ਇਹ ਪਤਾ ਲੱਗਾ, ਹਾਲੇ ਪੂਰਾ ਕਨਫਰਮ ਨਹੀਂ ਹੋ ਰਿਹਾ ਕਿ ਪੀਏਪੀ ਦੇ ਵਿੱਚ ਭਲਵਾਨ ਹੈ। ਇਹਦੇ ਸੰਬੰਧ ਵਿੱਚ ਹਾਲੇ ਸਾਨੂੰ ਪੂਰੀ ਪੁਸ਼ਟੀ ਨਹੀਂ ਹੋ ਰਹੀ। ਉਹਦੇ ਸੰਬੰਧ ਵਿੱਚ ਜਦੋਂ ਪੁਸ਼ਟੀ ਅ, ਹੋਈ ਤੇ ਅਸੀਂ ਇਸ ਸੰਬੰਧ ਵਿੱਚ ਦੱਸਾਂਗੇ।
ਸਰ ਪਤਾ
ਇਹਦੇ ਸੰਬੰਧ ਵਿੱਚ ਹਾਲੇ ਕੋਈ ਮੈਂ ਗੱਲ ਨਹੀਂ ਕਹਿ ਸਕਦਾ। ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਸ ਸੰਬੰਧ ਵਿੱਚ ਕੋਈ ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕਦੀ।
ਤੁਹਾਡੀ ਆਪਣੀ ਭਰੋਸੇਮੰਦ academy E Planet I E L T S and Immigration Dasuya, ਜਿੱਥੇ ਆਈਲੈਟਸ ਅਤੇ ਪੀਟੀਈ ਦੇ ਨਾਲ ਲਗਵਾ ਸਕਦੇ ਹੋ ਹਰ ਤਰ੍ਹਾਂ ਦੇ ਸਟੱਡੀ ਤੇ ਵਿਜ਼ਿਟਰ ਵੀਜ਼ਾ। ਮਿਲੋ ਵੀਜ਼ਾ ਐਕਸਪਰਟ ਰਣਵੀਰ ਅਰੋੜਾ ਨਾਲ।